ਪਟਾਨਕੋਟ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਜਾ ਰਹੀ ਹੈ ਜਿਸ ਚਲਦਿਆਂ ਮਾਰ ਕਾਟ ਦੀਆਂ ਵਾਰਦਾਤਾ ਵਿੱਚ ਵਾਧਾ ਹੋ ਰਿਹਾ ਹੈ ਅਜੇ ਹਾ ਇੱਕ ਮਾਮਲਾ ਵਣ ਮਾਫੀਆ ਦਾ ਇੱਕ ਵਾਰ ਫਿਰ ਸਾਹਮਣੇ ਆਇਆ ਹੈ ਵਣ ਮਾਫੀਆ ਵੱਲੋਂ ਇੱਕ ਵਾਰ ਫਿਰ ਵਣ ਕਰਮਚਾਰੀ ਤੇ ਹਮਲਾ ਕਰਕੇ ਗੰਭੀਰ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਫਾਰੈਸਟ ਰੇਂਜ ਅਫਸਰ ਵਰਿੰਦਰਜੀਤ ਸਿੰਘ ਨੇ ਦੱਸਿਆ ਕਿ ਨਰੋਟ ਜੈਮਲ ਸਿੰਘ ਇਲਾਕੇ ਵਿੱਚ ਖੈਰ ਦੇ ਬੂਟੇ ਵੱਡੇ ਗਏ ਸਨ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਕੰਮ ਬਸਰੂਪ ਦੇ ਕਿਸੇ ਬੰਦੇ ਵੱਲੋਂ ਕੀਤਾ ਗਿਆ ਹੈ ਜਿਸ ਤੇ ਉਹਨਾਂ ਨੇ ਟੀਮਾਂ ਬਣਾ ਕੇ ਬਸਰੂ ਕਾਪੜੀ ਫਾਰੈਸਟ ਟੀਮ ਭੇਜੀ ਸੀ ਉਹਨਾਂ ਦੱਸਿਆ ਕਿ ਜਦੋਂ ਉਹਨਾਂ ਦੀ ਟੀਮ ਇਹ ਜਾ ਕੇ ਦੇਖਿਆ ਕਿ ਉੱਥੇ ਮਹਿੰਦਰਾ ਪਿਕਅਪ ਗੱਡੀਆਂ ਖੇਰ ਦੇ ਬੂਟਿਆਂ ਨਾਲ ਲੱਦੀਆਂ ਸੀ ਉਹ ਜਾਂਚ ਕਰਨ ਲੱਗੇ ਤਾਂ ਡੇਰੇ ਦੇ ਲੋਕਾਂ ਨੇ ਫਾਰੈਸਟ ਗਾਰਡ ਤਰਸੇਮ ਸਿੰਘ ਤੇ ਹਮਲਾ ਕਰ ਦਿੱਤਾ ਤੇ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਉਥੋਂ ਮਸਾ ਆਪਣੀ ਜਾਨ ਬਚਾ ਕੇ ਆਇਆ ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਉਹਨਾਂ ਦੱਸਿਆ ਕਿ ਪਿਛਲੇ ਮਹੀਨੇ ਉਹਨਾਂ ਉੱਪਰ ਵੀ ਜਾਨਲੇਵਾ ਹਮਲਾ ਕੀਤਾ ਗਿਆ ਸੀ ਉਹਨਾਂ ਕਿਹਾ ਕਿ ਜੇਕਰ ਪੁਲਿਸ ਉਹਨਾਂ ਦਾ ਸਾਥ ਦੇਤਾ ਉਹ ਵੱਡਾ ਮਾਫੀਆ ਦੇ ਕਾਬੂ ਪਾ ਸਕਦੇ ਹਨ। ਪਰ ਇੱਕ ਡਿਪਾਰਟਮੈਂਟ 'ਚ ਕੰਮ ਕਰਦਾ ਮਹੂਰਤ ਗਾਰਜੀ ਲੁਪਰੋ ਦੀ ਬੀਟ ਦਾ ਚਾਰਜ ਹੈ ਤੇ ਅਸੀਂ ਸਾਨੂੰ ਖਬਰ ਮਿਲੀ ਕਿ ਸਾਡੇ ਨਰੋਪ ਸਿੰਘ ਤੋਂ ਪਰसों ਖੈਰ ਵੱਢੇ ਗਏ ਸੀ ਤੇ ਸਾਨੂੰ ਪਤਾ ਲੱਗਾ ਸੀ ਵੀ ਅਸੀਂ ਉਹਦੀ ਕਵਰੇਜ ਕੀਤੀ ਤੇ ਸਾਨੂੰ ਪਤਾ ਲੱਗਾਈ ਕਿ ਇਦੋਂ ਗੁਜਰਾਂ ਨੇ ਖੈਰਾਂ ਦੀ ਕਟਾਈ ਕੀਤੀ ਹੈ ਜੋ ਕਿ ਮਹਿਰਾ ਉੱਪਰਲਾ ਮਹਿਰਾ ਉਧਰ ਗੁਜਰਾਂ ਦੇ ਬਿੱਲੂ ਗੁਜਰ ਤੇ ਸ਼ੰਪੂ ਗੁਜਰ ਇਹਨਾਂ ਨੇ ਕਟਾਈ ਕੀਤੀ ਤੇ ਇਹਨਾਂ ਦੀ ਹੀ ਕਵ ਵੀ ਪਤਾ ਕਰਦੇ ਗਏ ਇਹਨਾਂ ਨੂੰ ਤੇ ਅਸੀਂ 4 ਗੱਡੀਆਂ ਤੇ ਲੱਗੀਆਂ ਸੀ ਮੌਕੇ ਤੇ ਚਮਾ ਗੱਡੀਆਂ ਦੇ ਵਿੱਚੋਂ ਜਦੋਂ ਅਸੀਂ ਚੈੱਕ ਕੀਤੀਆਂ ਤੇ ਇੱਕ ਗੱਡੀ ਦੇ ਵਿੱਚ ਖੈਰ ਦੇ ਸਿੰਲੜ ਪਏ ਸੀ ਤੇ ਕੋਈ ਕਹਿੰਦੇ ਇੱਕ ਗੱਡੀ ਕਵਰੇਜ ਕੀਤੀ ਹੋਈ ਸੀ ਜਦੋਂ ਅਸੀਂ ਉਹ ਗੱਡੀ ਕਵਰੇਜ ਜਿਹੜੀ ਕੀਤੀ ਹੈ ਉਹਦੇ ਬਾਰੇ ਅਸੀਂ ਜਾਣ ਲੱਗੇ ਤੇ ਇਹਨਾਂ ਨੇ ਸਾਰੇ ਗੁੱਜਿਆਂ ਨਾਲ ਇਹ ਦਲਕਾਰਾ ਮਾਰਿਆ ਜਿਹੜੀਆਂ ਗੱਡੀਆਂ ਲੱਗੀਆਂ ਕਿੱਥੇ ਦੀ ਲੱਗੀਆਂ ਹੈਗੇ ਉਹ ਸਾਰੇ ਇਹਨਾਂ ਦੇ ਘਰ ਗੁੱਜਿਆਂ ਦੇ ਘਰ ਦੇ ਵਿੱਚ ਜਿਹੜੇ ਇਹਨਾਂ ਦੇ ਮਕਾਨ ਬਣਿਆ, ਕੋਟ ਬਣਿਆ ਉਹਨਾਂ ਲਾਗੇ ਲੱਗੀਆਂ ਸੀ ਸਾਰਾ ਉਹਨਾਂ ਦੇ ਵਿੱਚ ਇੱਕ ਗੱਡੀ ਦੇ ਵਿੱਚ ਖੈਰ ਦੇ ਸਿਲਕੀ ਜੀ ਇੱਕ ਦੇ ਵਿੱਚ ਕਵਰੇ ਕੀਤਾ ਸੀ ਜਦੋਂ ਅਸੀਂ ਉਹਨੂੰ ਚੈੱਕ ਕਰਨ ਲੱਗੇ ਆ ਤੇ ਇਹ ਸਾਰੇ ਸਾਡੇ ਮੁਲਾਜ਼ਮਾਂ ਹੀ ਚਾਰ ਮੁਲਾਜ਼ਮਾਂ ਜੀ ਚਮਾ ਮੁਲਾਜ਼ਮਾਂ ਨੂੰ ਪੈ ਗਈ ਆ ਤੇ ਇਹ ਬਾਕੀ ਮੁਲਾਜ਼ਮਾਂ ਅੱਡੇ ਜਲ ਦੌੜ ਕੇ ਭੱਜ ਗਈ ਬਤੀ ਆ ਤੇ ਮੈਂ ਪਿੱਛੇ ਸੀ ਮੈਨੂੰ ਉਹਨਾਂ ਨੇ ਫਿਰ ਇੱਕ ਮੇਰੇ ਇਧਰ ਮਾਰੀ ਆ ਇੱਕ ਇਹਦੀ ਨਾਵਾ ਦਾ ਤਖਾ ਇੱਕ ਇਧਰ ਮਾਰਿਆ ਤੇ ਮੇਰੇ ਬਹੁਤ ਦਰਦ ਹੋ ਗਏ ਹੋ ਗਏ ਤੇ ਪਹਿਲਾਂ ਵੀ ਇਹਨਾਂ ਸਾਡੇ ਕਈ ਸਕੇ ਪਾਂ ਕੇ ਚੋਰੀ ਕੀਤੀ ਆ ਕੁਈ ਅਠ ਕਿ ਤਰੀਕ ਨੂੰ ਪਹਿਲਾਂ ਵੀ ਸਾਡੇ ਖੇਤ ਦੇ ਬੂਟੇ ਵੱਢ ਕੇ ਲੈ ਕੇ ਗਏ ਆ ਤੇ ਉਹ ਸਾਡੇ ਪਹਿਲੇ ਵੀ ਸਾਡੇ ਰੇਂਜਰ ਬਨਾ ਸਰਦ ਸਾਹਿਬ ਤੇ ਇਹਨਾਂ ਨੇ ਹਮਰਾ ਕੀਤਾ ਸੀ ਤੇ ਉਹਨਾਂ ਦਾ ਵੀ ਕਾਫੀ ਤੇ ਇਹ ਹੁਣ ਵੀ ਇਹਨਾਂ ਨੇ ਸਾਡੇ ਧਿਆਨ ਲਗ ਦਿੱਤਾ ਇਹਨਾਂ ਦਾ ਗ੍ਰੇਮ ਬਹੁਤ ਵਧ ਗਿਆ ਤੇ ਇਹ ਇਹਨਾਂ ਦੇ ਕੋਲ ਹੀ ਹੁਣ ਤੇ ਬਹੁਤ ਹੀ ਜ਼ਿਆਦਾ ਇਹ ਦੀ ਨਾਮ ਵੀ ਕੋਲਸ ਕੋਲਸ ਮੰਗਾ ਫੋਲਸ ਮੰਗਾ ਆ ਵੀ ਇਹਦਾ ਕੀ ਨਾਮ ਆ ਇੰਦੀ ਕਾ ਪੂਰੀ ਕਾਰਵਾਈ ਕੀਤੀ ਜਾਵੇ ਇਹਨਾਂ ਦਾ ਪਰਚਾ ਕੀਤਾ ਜਾਵੇ ਜੇ ਔਨ ਡਿਊਟੀ ਇੱਕ ਮੁਲਾਜ਼ਮ ਤੇ ਇਹ ਕੀ ਹਾਲ ਕਰ ਸਕਦੇ ਆ ਆਮ ਇਨਸਾਨ ਦਾ ਕੀ ਹਾਲਾਤ ਹੋਣਗੇ ਉਹਦੇ ਤੇ ਕੀ ਵਾਪਰੂਗੀ ਇਹ ਇੱਕ ਡਿਊਟੀ ਹੈ ਉਸ ਮੁਲਾਜ਼ਮ ਨੂੰ ਮੌਕੇ 'ਤੇ ਡਿਊਟੀ ਮੁਲਾਜ਼ਮ ਆ ਇਹ ਜੀ ਉਦੀ ਹਾਲਤ ਕਰ ਸਕਦੇ ਨੇ ਤੇ ਆਮ ਬੰਦੇ ਬਾਅਦ ਤੇ ਬਹੁਤ ਦਿੱਕਤ ਹੁੰਦੀ ਹੈ ਤੇ ਫੋਰੈਸਟ ਡਿਪਾਰਟਮੈਂਟ ਤੋਂ ਤੁਹਾਨੂੰ ਕੋਈ ਲਾਇਸੈਂਸ ਵਗੈਰਾ ਮਤਲਬ ਕਿ ਤਾ ਹਥਿਆਰ ਵਗੈਰਾ ਦਿੱਤਾ ਤਾਂ ਕਿ ਨਹੀਂ ਸਰ ਕੋਈ ਫੋਰੈਸਟ ਤੁਹਾਨੂੰ ਕੋਈ ਮਹੀਆ ਨਹੀਂ ਹਥਿਆਰ ਦੀ ਕੋਈ ਸਾਨੂੰ ਟੈਕਸ਼ਨ ਮਹੀਆ ਨਹੀਂ ਸਰ ਜਿਹਦੇ ਕਾਰਨ ਸਾਨੂੰ ਇਹ ਅੱਜ ਇਹ ਦਿੱਕਤਾਂ ਦਾ ਸਾਹਮਣੇ ਸਾਹਣਾ ਕਰਨਾ ਪੈ ਰਿਹਾ ਜੀ ਮੈਂ ਡਾਕਟਰ ਕਨਵਰਸਿਟੀ ਨੂੰ ਆਇਆ ਤੇ ਇੱਥੇ ਹੁਣ ਸਾਡੇ ਕੋਲ ਫੋਰੈਸਟ ਡਿਪਾਰਟਮੈਂਟ ਦੇ ਤਰਸੀਮ ਸਿੰਘ ਨਾਮ ਦੇ ਆਏ ਸੀਗੇ ਤੇ ਉਹਨਾਂ ਦੇ ਲੈਟਰ ਥਾਈ ਤੇ ਸਟਾ ਲੱਗੀਆਂ ਹੈਗੀਆਂ ਤੇ ਉਹਨਾਂ ਨੂੰ ਅਜੇ ਅਸੀਂ ਆਪਣਾ ਅੰਡਰ ਆਬਜ਼ਰਵੇਸ਼ਨ ਰੱਖਿਆ ਹੈਗਾ ਤੇ ਇਹਦੇ ਨਾਲ ਗੱਲਬਾਤ ਇਹਦਾ ਹੈ ਜੀ ਸਾਡੇ ਦੋ ਤਿੰਨ ਨੂੰ ਪਹਿਲਾਂ ਨਜਾਇਕ ਖਰਨ ਦੀ ਕਟਾਈ ਹੋਈ ਸੀਗੀ ਨਰੌਲ ਚੰਦ ਸਿੰਘ ਤੁਸੀ ਦੇ ਜੀ ਉਹਦੀ ਇਤਲਾਹ ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਦਾਂ ਦਾ ਬਸਰੂਪ ਏਂਡਾ ਜੀ ਉਥੇ ਬਿੱਲੂ ਨਾਂ ਦਾ ਕੁਝਦਾ ਜਾਨੇ ਕਟਾਈ ਕੀਤੀ ਹੈ ਇੱਕ ਟੀਮ ਬਣਾਈ ਸੀ ਜੀ ਮੈਂ ਇੱਕ ਬਲਾਕ ਅਫਸਰ ਤੇ ਉਹਨਾਂ ਫੋਰਸਟ ਗਾਰਡ ਦੀ ਇਹਨਾਂ ਦੇ ਜਾ ਕੇ ਸ਼ਾਮ ਵਨ ਕਰੋ ਗੱਡੀਆਂ ਦੀ ਜਾਂ ਇਹਦੇ ਡੇਰੇਆਂ ਤੋਂ ਕੋਈ ਪ੍ਰਾਮਣੀ ਹੁੰਦੀ ਹੈ ਜਾਂ ਕਿਦਾਂ ਇਹ ਸ਼ਾਮ ਨੂੰ ਤਕਰੀਬਨ 3:00-4:00 ਵਜੇ ਦੇ ਡੇਰੇ ਗਏ ਆ ਜੀ। ਉੱਥੇ 3-4 ਗੱਡੀਆਂ ਮੌਕੇ ਤੇ ਖੜੀਆਂ ਸੀਗੀਆਂ ਇਹਨਾਂ ਦੀਆਂ। ਮਿਤਰਾ ਪਿਕਅਪ ਸੀਗੀ ਚਾਲੂ। ਇੱਕ PV35 ਨੰਬਰ ਸੀ, ਬਾਕੀ 3 ਜੀਐਮ ਜੜਕੇ ਨੰਬਰ ਸੀ। ਤੇ ਇੱਕ ਗੱਡੀ ਦੇ ਸੱਤ ਛਿਲਰ ਜਿਹੜੇ ਆ ਖਿਆਲ ਦਿਓ ਪਾਏ ਗਿਆ ਸਾਨੂੰ ਸ਼ੱਕ ਹੋਇਆ ਅਸੀਂ ਦੂਸਰੀ ਗੱਡੀ ਵੱਲ ਨੂੰ ਹੋਏ ਆ। ਚੈੱਕ ਕਰ ਲਿਓ ਕਵਰ ਕੀਤੀ ਹੋਈ ਸੀਗੀ ਤਰਪਾਲ ਨਾਲ ਟਕੀਏ ਸੀ। ਕਿਉਂਕਿ ਉਹਦੇ ਵਿੱਚ ਸਾਨੂੰ ਪੂਰਾ ਸ਼ੱਕ ਆ ਕਿ ਖਿਆਲ ਦੀ ਲੱਕੜ ਉਹਦੇ ਵਿੱਚ ਲੋਡ ਕੀਤੀ ਹੋਈ ਸੀ। ਇਹ ਜਦੋਂ ਸਰ ਉਸ ਗੱਡੀ ਨੂੰ ਚੈੱਕ ਕਰ ਲਈ ਅੱਗੇ ਹੋਏ ਨੇ ਤੇ ਸੇਮ ਸਿੰਘ ਫੋਰਸ ਗਾਰਡ ਸ਼ਮਸ਼ੇਰ ਸਿੰਘ ਬਲਾਕ ਅਫਸਰ ਨੌਟ ਜਮ ਸਿੰਘ ਨੇ ਚਾਰਜ ਤੇ ਰਾਜਨ ਗਾਰਡ ਹੈ ਜੀ ਸ਼ਕਮ ਗਾਰਡ ਹੈ ਜੀ ਉਹਨਾਂ ਨੇ ਸਰ ਪਿੱਛੋਂ ਲੈ ਆ ਕੇ ਨਾ ਤੇ ਹਮਲਾ ਕਰਤਾ ਜੀ ਤੇ ਰਥਰੇ ਦਦਾੜ ਨਾਲ ਜੀ ਜਿਹੜਾ ਕਿ ਤਸੀਮ ਸਿੰਘ ਦੇ ਲੱਤ ਤੇ ਸਰ ਨਾ ਪੂਰਾ ਵਾਰ ਹੋਇਆ ਸੀ ਉਤੋਂ ਵੀ ਆਪਣੀ ਜਾਨ ਬਚਾ ਕੇ ਬੜੀ ਮੁਸ਼ਕਲ 도ੜਿਆ ਜੀ ਉਹਨਾਂ ਦੇ ਡੇਰੇ ਤੇ ਤੇ ਬਾਅਦ ਵਿੱਚ ਇਹਨਾਂ ਨੇ ਮੈਨੂੰ ਕਾਲ ਕੀਤੀ ਜੀ ਮੈਂ ਪੁਲਿਸ ਨੂੰ ਡਾਂ ਲਿਆ ਕੇ ਇਹਦੇ ਡੇਰੇ ਗਿਆ ਜੀ ਮੋਟਰਸਾਈਕਲ ਦੇੰਦੇ ਉੱਥੇ ਰਹਿ ਗਏ ਸੀਗੇ ਉਹਨਾਂ ਦੇ ਡੇਰੇ ਹੀ ਇਹਨਾਂ ਨੇ ਉਹਦੇ ਮੋਟਰਸਾਈਕਲ ਖੋਲੇ ਸੀਗੇ ਤੇ ਇਹਨਾਂ ਦੇ ਤਫਸੀਮ ਸਿੰਘ ਦੇ ਕੋਈ ਜੇ ਸਰਕਾਰੀ ਦਸਤਾਵੇਜ਼ ਸੀਗੇ ਡੈਵਲਪ ਰਿਪੋਰਟ ਜਾਂ ਮਸਤੋਲ ਸੀਗੇ ਹੋਰ ਜੇ ਸਰਕਾਰੀ ਕਾਗਜ਼ ਸੀਗੇ ਉਹਨਾਂ ਵੱਲੋਂ ਇਹਨਾਂ ਨੇ ਜਿੱਗੀ ਜਿਹੜੀ ਤੋੜ ਕੇ ਲੋਕ ਤੋੜ ਕੇ ਕਾਗਜ਼ ਕੱਢ ਲਏ ਨੇ ਸਰ ਪਹਿਲੇ ਵੀ ਮਲਕ ਡਿਪਾਰਟਮੈਂਟ ਦੇ ਵਿੱਚ ਹੀ ਹਮਲਾ ਹੋਇਆ ਸੀਗਾ ਉਹ ਜਰੂਰ ਜੀ ਪਹਿਲਾਂ ਵੀ 24 ਚਲੀਕ ਨੂੰ ਜ਼ਾਤ ਨੂੰ ਹਮਲਾ ਹੋਇਆ ਸੀਗਾ ਉਸ ਟਾਈਮ ਮੈਂ ਖੁਦ ਰੇਂਜ ਅਫਸਰ ਪਠਾਨਕੋਟ ਤੇ ਰਾਜੇਂ ਕੁਮਾਰ ਸਿਆਨਪੁਰ ਚਾਰਜ ਪੁਲਿਸ ਗਾਰਡ ਵਿੱਚ ਉਸ ਦਿਨ ਸਾਨੂੰ ਰਾਤ ਨੂੰ ਜੀ 2:30 ਵਜੇ ਤੋਂ ਛੱਡ ਕੇ ਹਮਲਾ ਆ ਜੇਗਾ ਸਰ ਕੀ ਕਰ ਰਹੇ ਨੇ ਜਿਹੜੇ ਵਨ ਮਾਫੀਆ ਦਾ ਜਿਹੜਾ ਨੇ ਹੌਸਲੇ ਬਲੰਦ ਹੋਏ ਕਰਦੇ ਆ ਕਿਤੇ ਨਾ ਕਿਤੇ ਰਾਜਨੀਤਿਕ ਸ਼ਹਿਤਾਂ ਨਹੀਂ ਕਿ ਕਿਦਾਂ ਨਹੀਂ ਰਾਜਨੀਤਿਕ ਸ਼ਹਿਤਾਂ ਨਹੀਂ ਜੀ ਕਿ ਕਹਿ ਸਕਦੇ ਇਹ ਵਿੱਚ ਜੇ ਪ੍ਰੋਪਰ ਪੁਲਸ ਸਾਡਾ ਸਹਿਯੋਗ ਕਰੇ ਸਾਡੇ ਨਾਲ ਸਾਡਾ ਮਿਲ ਕੇ ਸਾਡੇ ਨਾਲ ਪਟੋਲੀ ਜਾਂ ਜੋ ਅਸੀਂ ਇਤਲਾਹ ਦਿੰਨੇ ਆ ਪੁਲਸ ਨੂੰ ਸਾਡੇ ਨਾਲ ਸਾਥ ਦੇਵੇ ਸਾਡੀ ਪੁਲਸ ਇਹ ਬੰਦੇ ਫੜੇ ਜਾਂਦੇ ਜੀ ਜੋ ਉਹਨਾਂ ਤੇ ਸਭ ਤੋਂ ਸਖਤ ਕਾਰਵਾਈ ਹੋਵੇ ਤਾਂ ਜੀ ਇਹ ਇੱਥੇ ਠੱਲ ਪੈ ਸਕਦੀ ਹੈ ਤਾਂ ਸਰ ਡਿਪਾਰਟਮੈਂਟ ਤੋਂ ਵੀ ਕਿਦ ਤਰ੍ਹਾਂ ਉਹ ਜਿਹੜੀ ਫੋਰਸ ਵਗੈਰਾ ਪ੍ਰੋਵਾਈਡ ਕੀਤੀ ਜਾਂਦੀ ਕਿੰਨੇ ਇਹ ਡਿਪਾਰਟਮੈਂਟ ਨੂੰ ਅਸੀਂ ਖੁਦ ਹੀ ਆਪ ਹੀ ਹੋਣੇ ਆ ਫੋਰਸ ਗਾਰਡ ਜਾਂ ਬਲਕ ਅਪਸ ਰੇਂਜ ਆਪਸੇ ਖੁਦ ਨਾਕੇ ਲਗਾ ਲਾ ਦਿਜੀਏ